ਡਾਇਰੈਕਟਰ ਸਾਹਿਬ ਨੂੰ ਜਿਹੜੇ ਤੁਹਾਡੇ ਨਾਲ ਡੀਪੀਆਰਓ ਉਹ ਜਾਣਨਗੇ। ਮੈਂ
ਜਾਣ ਲੱਗਿਆ ਕਰਵਾਵਾਂਗੇ ਯਾਰ।
ਬੈਟਰ ਰਹੇਗਾ ਵੀ ਉਹਨਾਂ ਨੂੰ ਚੱਕਰ ਮਾਰ ਲੈਣਾ।
ਨਹੀਂ ਜੀ, ਜਦੋਂ ਇੱਥੇ ਜਾਵਾਂਗੇ ਵਾਪਸ ਨਹੀਂ, ਅਸੀਂ ਸ਼ੀਸ਼ਗੰਜ ਸਾਹਿਬ ਦਾ ਜਾਣਾ ਹੈ, ਭੌਰਾ ਸਾਹਿਬ ਜਾਣਾ ਹੈ, ਉਸ ਤੋਂ ਬਾਅਦ ਇਹ ਆ ਕੇ ਉੱਥੇ ਕਰਾਂਗੇ। ਨਹੀਂ ਨਹੀਂ, ਇੱਕ ਵਾਰ ਉਸ ਤੋਂ ਬਾਅਦ ਕਰਾਂਗੇ, ਉਸ ਤੋਂ ਬਾਅਦ ਅਸੀਂ ਇੱਥੇ ਹੀ ਆਵਾਂਗੇ।
ਮੁੱਖ ਮੰਤਰੀ ਸਾਹਿਬ ਜੀ, ਬੇਅਦਬੀਆਂ ਦੇ ਕਾਨੂੰਨ ਦਾ ਕੀ ਕੀਤਾ ਜੇ? ਮੁੱਖ ਮੰਤਰੀ ਸਾਹਿਬ ਜੀ, ਤੁਹਾਡੇ ਪਿਛਲੇ ਸੈਸ਼ਨ ਦੇ ਵਿੱਚ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ, ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆ ਜੀ?
ਅਗਲੇ ਪਾਸੇ ਜੀ, ਅਗਲੇ ਪਾਸੇ।
ਕੇਜਰੀਵਾਲ ਸਾਹਿਬ, ਤੁਹਾਨੂੰ ਅਸੀਂ ਮੈਮੋਰੈਂਡਮ ਦਿੱਤਾ ਸੀ ਧਾਰੀਵਾਲ, ਬੇਅਦਬੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ? ਤੁਸੀਂ ਦੱਸੋਗੇ ਪਲੀਜ਼? ਮੁੱਖ ਮੰਤਰੀ ਸਾਹਿਬ, ਅਸੀਂ ਟਾਵਰ ਮੋਰਚੇ ਤੋਂ ਆਏ ਹਾਂ, ਉਸ ਦਿਨ ਤੁਹਾਨੂੰ ਮਿਲੇ ਸੀ 28 ਤਰੀਕ ਨੂੰ, ਉਹਦਾ ਕਾਨੂੰਨ ਦਾ ਕੀ ਬਣਿਆ, ਸਾਨੂੰ ਦੱਸੋ ਕੁਝ। ਸਾਡੀ ਗੱਲ ਸੁਣ ਲਓ ਜੇ ਤੁਸੀਂ ਆਏ ਹੋ ਤੇ। ਸਾਡੀ ਗੱਲ ਦਾ ਕੋਈ ਜਵਾਬ ਦੇ ਕੇ ਜਾਓ। ਅਸੀਂ ਤੁਹਾਨੂੰ ਤੁਹਾਡੇ ਘਰ ਆ ਕੇ ਮਿਲੇ ਸੀਗੇ, ਤੁਹਾਨੂੰ ਬੇਨਤੀ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ, ਕੋਈ ਜਵਾਬ ਤਾਂ ਦੇ ਕੇ ਜਾਓ।
ਗੁਰਪ੍ਰੀਤ ਜੀ, ਕੀ ਗੱਲ
ਹੁਣ ਜਵਾਬ ਨਹੀਂ ਦਿੱਤਾ ਤੇ ਹੁਣ ਆਪੇ ਦੱਸਣਗੇ ਨਾ ਕਿਉਂ ਨਹੀਂ ਦਿੱਤਾ।
ਮੁੱਖ ਮੰਤਰੀ
ਅਸੀਂ ਮੁੱਖ ਮੰਤਰੀ ਸਾਹਿਬ ਦੇ ਘਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ, ਜਦੋਂ ਇਹਨਾਂ ਐਲਾਨ ਕੀਤਾ ਸੀ ਅਸੀਂ ਬੇਅਦਬੀਆਂ ਦਾ ਕਾਨੂੰਨ ਬਣਾਉਣਾ ਹੈ। ਅੱਜ ਹੁਣ ਕਾਨੂੰਨ ਕਿੱਥੇ ਗਿਆ? ਇੱਕ ਵਿਧਾਨ ਸਭਾ ਦਾ ਸੈਸ਼ਨ ਚਾਹਨਾ ਜੀ, ਇੱਕ ਵਿਧਾਨ ਸਭਾ ਦਾ ਸੈਸ਼ਨ 14-15 ਨੂੰ ਵੀ ਹੋਇਆ ਸੀ। ਉਹ ਸੈਸ਼ਨ ਜਿਹੜਾ ਉਹ ਸਾਡੇ ਉਸੇ ਮੋਰਚੇ ਦੇ ਕਰਕੇ ਹੋਇਆ ਸੀ। ਅੱਜ ਹੁਣ ਤੁਹਾਡੇ ਸਾਹਮਣੇ ਮੈਂ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ? ਕੇਜਰੀਵਾਲ ਸਾਹਿਬ ਨੂੰ ਖੁਦ ਅਸੀਂ 25 ਦਸੰਬਰ 2021 ਨੂੰ ਮੈਮੋਰੈਂਡਮ ਸਟੇਜ ਤੇ ਜਾ ਕੇ ਦਿੱਤਾ ਸੀ। ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ। ਕਿੱਦਾਂ ਭੱਜ ਲੈਣਗੇ? ਕਿੰਨਾ ਚਿਰ ਭੱਜ ਲੈਣਗੇ?
ਪਰ ਅੱਜ
ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਚਿਰ ਬੇਵਕੂਫ ਬਣਾ ਲੈਣਗੇ?
ਸਾਹਿਬ, ਇਹ ਕਿੰਨਾ ਕੁ ਜਿਹੜਾ ਵਿਧਾਨ ਸਭਾ ਸੈਸ਼ਨ ਹੋਇਆ, ਕਿਵੇਂ ਦੇਖਦੇ ਹੋ ਚੀਜ਼ ਨੂੰ?
ਕੁਛ ਵੀ ਨਹੀਂ ਹੋਇਆ, ਇਹ 'ਚ ਕੀ ਹੋਇਆ ਜੀ? ਹੈਂ? ਆ ਇਹ ਐਲਾਨ ਤਾਂ ਕਿਤੇ ਵੀ ਕਰ ਸਕਦੇ ਸੀ, ਇੱਥੇ ਆ ਕੇ ਦੇਖੋ ਕੀਤਾ ਤੇ ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੀ ਬਹਾਲ ਨਹੀਂ ਕਰ ਸਕਦੇ, ਤੇ ਇੱਥੇ ਆਉਣ ਦੀ ਲੋੜ ਕੀ ਸੀ?
ਇਹ ਕਹਿੰਦੇ ਪਵਿੱਤਰ
ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ, ਤੇ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ?
ਅਨੰਦਪੁਰ ਸਾਹਿਬ ਨੂੰ ਅਸੀਂ ਪਵਿੱਤਰ ਨਗਰੀ ਦਾ ਦਰਜਾ ਦੇ
ਤੇ ਉੱਥੋਂ ਦੇ ਦਿੰਦੇ। ਜੇ ਇੱਥੇ ਸਪੈਸ਼ਲੀ ਆਏ ਹੋ, ਪਵਿੱਤਰ ਦਰਜਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ। ਗੁਰੂ ਰਾਮਦਾਸ ਜੀ ਨੇ ਕਿੰਨਾ ਅੰਮ੍ਰਿਤਸਰ ਵਸਾਇਆ ਸੀਗਾ, ਕੋਈ ਲਿਮਟ ਕੀਤੀ ਸੀ ਉਹਦੀ? ਕਿ ਗਲਿਆਰਾ ਜਿਹੜਾ ਉਹ ਅੰਮ੍ਰਿਤਸਰ ਹੋ ਗਿਆ ਤੇ ਬਾਕੀ ਜਿਹੜਾ ਉਹ ਕੀ ਬਣਿਆ ਬਈ?
ਖਾਨਾ ਪੂਰਤੀ ਕੀਤੀ।
ਖਾਨਾ ਪੂਰਤੀਆਂ ਨੇ ਜੀ, ਮਜ਼ਾਕ ਹੋ ਰਿਹਾ ਸਾਡੇ ਨਾਲ। ਦੇਖੋ, ਹਾਂਜੀ।
ਤੁਸੀਂ ਗੱਲ ਕਰਨ ਦੀ ਟਰਾਈ
ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ, ਸਾਰਾ ਮੀਡੀਆ ਸਾਹਮਣੇ ਸੀਗਾ, ਆਵਾਜ਼ਾਂ ਦਿੱਤੀਆਂ ਨੇ, ਮੇਰੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਵੇਖਿਆ ਵੀ ਹਾਂ ਇਹੋ ਸਿੰਘ ਆ।
ਤੁਹਾਨੂੰ ਹੱਥ ਵੀ ਕੀਤਾ?
ਹਾਂ, ਮੈਨੂੰ ਏਦਾਂ ਹੱਥ ਵੀ ਕੀਤਾ ਸੀ ਕਿ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ, ਕਿਹੜੀ ਗੱਲ ਤੇ ਭਰੋਸਾ ਕਰੀਏ? ਸਭ ਮਸਲਾ ਤਾਂ ਇਹ ਹੈ ਨਾ, ਤੁਹਾਡੀ ਕਿਹੜੀ ਜ਼ੁਬਾਨ ਤੇ ਭਰੋਸਾ ਕਰੀਏ? 14 ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ, ਸਾਰੇ ਮੀਡੀਆ ਕੋਲ ਮੌਜੂਦ ਹੈ ਫੁਟੇਜ, ਕਹਿੰਦੇ ਸੀ ਕੱਲ੍ਹ ਕਾਨੂੰਨ ਲਾਗੂ ਹੋ ਜਾਏਗਾ। 15 ਤਰੀਕ ਨੂੰ ਸਿਲੈਕਟ ਕਮੇਟੀ ਨੂੰ ਦੇ ਦਿੱਤਾ। ਅੱਜ ਮੈਂ ਇੱਕ ਮਿੰਟ, ਮੇਰੀ ਗੱਲ ਪੂਰੀ ਹੋ ਲੈਣ ਦਿਓ। ਅੱਜ ਬੈਂਸ ਸਾਹਿਬ ਨੇ ਹਾਊਸ ਦੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਤਿਆਰੀਆਂ ਕਰਦਿਆਂ। ਕੀ ਇਹਨਾਂ ਨੂੰ 15 ਜੁਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਅਨੰਦਪੁਰ ਸਾਹਿਬ ਦੇ ਇੱਕ ਸੈਸ਼ਨ ਕਰਨਾ? ਜੇ ਅੱਜ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਇੱਕ ਕਾਨੂੰਨ ਨਹੀਂ ਲਾਗੂ ਕਰਨ ਜੋਗੇ, ਲਾਗੂ ਕਰਨ ਦੀ ਗੱਲ ਹੈ, ਬਣਾਉਣ ਦੀ ਨਹੀਂ ਗੱਲ, ਉਹਦਾ ਖਰੜਾ ਅਸੀਂ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਹੈ। ਟਾਵਰ ਮੋਰਚੇ ਵੱਲੋਂ ਭਾਈ ਗੁਰਜੀਤ ਸਿੰਘ ਖਾਲਸਾ ਜੀ 408 ਦਿਨ, 408 ਦਿਨ ਹੋ ਗਏ ਉੱਤੇ ਬੈਠੇ ਨੂੰ।
ਲੱਗਦਾ ਹੈ
ਪਰ ਗੁਰਪ੍ਰੀਤ ਜੀ, 6 ਮਹੀਨੇ ਦਾ ਸਮਾਂ ਮੰਗਿਆ।
ਹਾਂਜੀ।
ਬੇਅਦਬੀਆਂ ਦੇ ਮੁੱਦੇ ਤੇ ਇਹਨਾਂ ਵੱਲੋਂ ਵੀ ਸਿਆਸਤ ਕੀਤੀ।
ਸਿਆਸਤ ਹੋ ਰਹੀ ਹੈ ਜੀ, ਸ਼ਰੇਆਮ ਸਿਆਸਤ ਹੋ ਰਹੀ ਹੈ। 4 ਸਾਲ ਹੋ ਗਏ ਨੇ। ਦਸੰਬਰ 2021 ਦੀ ਦਸੰਬਰ ਨੂੰ ਪਤਾ ਹੈ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਸੀ ਕੀ ਕਰਦੇ ਸੀ? ਚੱਲਦੀ ਸਟੇਜ ਰੋਕੀ ਗਈ। ਮੈਂ ਸਾਹਮਣੇ ਖੜਾ ਸੀ, ਸਿੰਘ ਸੀ ਸਾਡੇ ਨਾਲ, ਮੇਰੇ ਹੱਥ ਦੇ ਵਿੱਚ ਉਹ ਤੁਹਾਨੂੰ ਪਤਾ ਟਹਿਲ ਸੇਵਾ ਲਹਿਰ ਦਾ ਝੰਡਾ ਸੀਗਾ। ਉਹ ਇਹਨਾਂ ਨੇ ਪੜ੍ਹਿਆ, ਨਾਲ ਦੇ ਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ। ਮੈਨੂੰ ਕਹਿੰਦੇ ਮੈਂ ਬੋਲਾਂਗਾ, ਮੈਂ ਕਿਹਾ ਮੈਂ ਮੈਮੋਰੈਂਡਮ ਦੇਣਾ, ਫਾਈਲ ਦਿਖਾਈ, ਚੱਲਦੀ ਸਟੇਜ ਰੋਕੀ ਗਈ। ਕ੍ਰਿਸਮਸ ਦਾ ਮੌਕਾ ਸੀ ਧਾਰੀਵਾਲ, ਚੱਲਦੀ ਸਟੇਜ ਰੋਕ ਕੇ ਅਮਰ ਸਿੰਘ ਸ਼ੈਰੀ ਕਲਸੀ ਮੈਨੂੰ ਥੱਲਿਓਂ ਲੈ ਕੇ ਗਿਆ। ਸਟੇਜ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡਮ ਫੜਿਆ, ਕਹਿੰਦੇ ਮੈਂ ਬੋਲਾਂਗਾ, ਸਟੇਜ ਤੇ ਬੋਲੇ ਵੀ, ਹਾਂ ਅਸੀਂ ਬੇਅਦਬੀਆਂ ਡੱਕਾਂਗੇ।
ਵਿਚਾਰ ਵਟਾਂਦਰਾ ਹੋ ਰਿਹਾ ਹੋਣਾ ਬਿੱਲ ਤੇ।
ਵਿਚਾਰ ਵਟਾਂਦਰਾ, ਉਹ ਸਮਾਂ ਕਾਹਦਾ ਲੱਗਣਾ ਯਾਰ? ਸਮਾਂ ਪਤਾ ਕੀ ਲੱਗਦਾ ਪਿਆ ਜੇ? ਪਕੌੜੇ ਖਾਣ ਨੂੰ, ਚਾਹ ਖਾਣ ਨੂੰ। ਹਫ਼ਤੇ ਬਾਅਦ 1 ਘੰਟੇ ਲਈ ਬੈਠਦਾ ਵਾ ਸਿਲੈਕਟ ਕਮੇਟੀ। ਹਫ਼ਤੇ ਬਾਅਦ ਵੇਖੋ।
ਬੁਲਾਇਆ, ਪੈਸੇ ਦੀ ਬਰਬਾਦੀ ਹੋਈ ਹੈ।
ਬਰਬਾਦੀ ਆ ਜੀ, ਸਾਡੇ ਵਾਸਤੇ ਸ਼ਰੇਆਮ ਬਰਬਾਦੀ। ਜੇ ਸਾਡੇ ਵਾਸਤੇ ਕੀਤਾ ਹੀ ਕੱਖ ਨਹੀਂ, ਮੈਂ ਤਾਂ ਕਹਿੰਦਾ ਇੱਥੇ ਆਏ ਕਾਹਦੇ ਲਈ ਆ ਤੁਸੀਂ?
ਪਰ ਦੋ ਸ਼ਹਿਰਾਂ ਨੂੰ ਪਵਿੱਤਰ
ਵੇਖੋ, ਗੱਲ ਇਹ ਆ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਖੜੇ ਆ, ਆਪਾਂ ਸਾਰੇ ਚਾਹੁੰਦੇ ਕਾਨੂੰਨ ਬਣਨਾ ਚਾਹੀਦਾ ਬੇਅਦਬੀਆਂ ਦਾ, ਪਰ ਆਪਾਂ ਬਣਾ ਨਹੀਂ ਸਕਦੇ।
ਲੱਗਦਾ ਹੈ ਕੋਈ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਵਸਾਏ ਹੋਏ, ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ?
ਉਹ ਦਰਜਾ ਤਾਂ ਹੁਣ ਜਿਹੜਾ ਇਹਨਾਂ ਦੇ ਇੱਕ ਸ਼ਰਾਬ ਮੀਟ ਬੈਨ ਹੀ ਆ।
ਸ਼ਰਾਬ ਮੀਟ ਦਾ
ਬੀੜੀਆਂ ਸਿਗਰਟਾਂ ਉਹ ਬੰਦ ਕਰਨ ਦੀ।
ਚਲੋ, ਸਭ ਕੁਝ ਬੰਦ ਹੋਣਾ ਚਾਹੀਦਾ ਹੈ। ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਚਲੋ ਦੇ ਰਹੇ ਹੋ, ਇਹਨੂੰ ਲਾਗੂ ਕਰ ਲਿਓ। ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਅਦਬੀ ਵਾਲਾ ਕਾਨੂੰਨ ਨਹੀਂ ਹੋ ਸਕਿਆ, ਤੁਸੀਂ ਹੋਰ ਕੀ ਲਾਗੂ ਕਰਨਾ? ਸਿਰਫ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ। ਇੱਕ ਮੈਂ ਤੁਹਾਡੇ ਸਾਰੇ, ਵੇਖੋ, ਸਾਰਾ ਮੀਡੀਆ ਪੰਜਾਬ ਦਾ ਮੌਜੂਦ ਹੈ ਇਸ ਵੇਲੇ, ਮੈਂ ਸਾਰੇ ਮੀਡੀਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਠੋਕ ਕੇ ਗੱਲ ਕਹਿਣਾ ਚਾਹੁੰਦਾ, ਤੁਸੀਂ ਮਤ ਸੋਚੋ ਕਿ ਪੰਜਾਬੀ ਬੇਵਕੂਫ ਨੇ ਕਿ ਤੁਹਾਡੀਆਂ ਫਲੈਕਸਾਂ ਤੇ ਚਲੇ ਜਾਣਗੇ। ਜਿੱਦਣ ਤੁਹਾਨੂੰ ਚੁਣਿਆ ਸੀ, ਉਦਣ ਫਲੈਕਸਾਂ ਤੁਹਾਡੀਆਂ ਨਹੀਂ ਸੀ ਲੱਗਦੀਆਂ, ਉਦਣ ਕੋਈ ਹੋਰ ਫਲੈਕਸਾਂ ਲਾਉਂਦਾ ਸੀ। ਪਰ ਸਾਨੂੰ ਆਪਣੇ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਹੈ। ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ, ਤੇ ਫਿਰ ਮਤ ਸੋਚੋ ਕਿ ਪੰਜਾਬੀ ਤੁਹਾਡੇ ਤੇ ਦੁਬਾਰਾ ਭਰੋਸਾ ਕਰ ਲੈਣਗੇ।
ਤੁਹਾਨੂੰ ਕੀ ਲੱਗਦਾ ਸ਼ਰਾਬ?